ਅੱਜ ਆਪਣਾ ਪਾਠ ਹੈਗਾ ਧੁਨੀ ਬੋਧ। ਧੁਨੀ ਕਿਹਨੂੰ ਕਹਿੰਦੇ ਆ? ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ ਹਨ, ਉਹਨਾਂ ਨੂੰ ਵਿਆਕਰਨ ਵਿੱਚ ਧੁਨੀਆਂ ਕਿਹਾ ਜਾਂਦਾ। ਇੱਕ ਸਾਰਥਕ, ਇੱਕ ਨਿਰਾਰਥਕ। ਸਾਰਥਕ ਤਾਂ ਹੁੰਦਾ ਕਿ ਜਿਨ੍ਹਾਂ ਦਾ ਕੋਈ ਮਤਲਬ ਹੁੰਦਾ, ਨਿਰਾਰਥਕ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੁੰਦਾ। ਜਿਵੇਂ ਕਈ ਵਾਰ ਅਸੀਂ ਬੋਲਦੇ ਬੋਲਦੇ ਇਹ ਗੱਲ ਕਹਿ ਜਾਂਦੇ ਹਾਂ, ਰੋਟੀ ਰਾਟੀ ਖਾ ਲਓ। ਹੁਣ ਰੋਟੀ ਸ਼ਬਦ ਜਿਹੜਾ ਹੈਗਾ ਉਹਨੂੰ ਅਸੀਂ ਸਾਰਥਕ ਕਵਾਂਗੇ, ਰਾਟੀ ਜਿਹੜੇ ਹੈਗਾ ਉਹ ਨਿਰਾਰਥਕ ਕਵਾਂਗੇ। ਠੀਕ ਆ। ਇਹਦਾ ਮਤਲਬ ਕਿ ਧੁਨੀ ਕੀ ਆ? ਬੋਲਣ ਵੇਲੇ ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ ਨੇ, ਉਹਨਾਂ ਨੂੰ ਵਿਆਕਰਨ ਵਿੱਚ ਧੁਨੀਆਂ ਕਿਹਾ ਜਾਂਦਾ ਹੈ। ਧੁਨੀ ਭਾਸ਼ਾਈ ਸੰਰਚਨਾ ਦੀ ਸਭ ਤੋਂ ਛੋਟੀ ਇਕਾਈ ਹੈ, ਕਿਉਂਕਿ ਧੁਨੀਆਂ ਇਕੱਠੀਆਂ ਹੋ ਕੇ ਹੀ ਸ਼ਬਦ ਬਣਦੇ ਨੇ, ਸ਼ਬਦ ਇਕੱਠੇ ਹੋ ਕੇ ਹੀ ਵਾਕ ਬਣਦੇ ਨੇ। ਫਿਰ ਆ ਜਾਂਦਾ ਕਿ ਪੰਜਾਬੀ ਦੀਆਂ ਧੁਨੀਆਂ ਕਿਹਨੂੰ ਕਹਿੰਦੇ ਆ? ਜਦੋਂ ਪੰਜਾਬੀ ਭਾਸ਼ਾ ਦਾ ਬੁਲਾਰਾ ਆਪਣੇ ਮੂੰਹ ਦੇ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ ਕੱਢਦਾ ਹੈ ਜਾਂ ਉਹਦੇ ਮੂੰਹ ਦੇ ਵਿੱਚੋਂ ਜਿਹੜੀਆਂ ਸਾਰਥਕ ਆਵਾਜ਼ਾਂ ਨਿਕਲਦੀਆਂ ਨੇ, ਪੰਜਾਬੀ ਭਾਸ਼ਾ ਦੇ ਬੁਲਾਰੇ ਦੇ ਕੋਲੋਂ ਜਿਹੜੀਆਂ ਸਾਰਥਕ ਆਵਾਜ਼ਾਂ ਉਹਦੇ ਮੂੰਹ ਵਿੱਚੋਂ ਨਿਕਲਦੀਆਂ ਨੇ, ਉਹਨਾਂ ਨੂੰ ਪੰਜਾਬੀ ਦੀਆਂ ਧੁਨੀਆਂ ਕਿਹਾ ਜਾਂਦਾ ਹੈ। ਯਾਨੀ ਪੰਜਾਬੀ ਭਾਸ਼ਾ ਦਾ ਬੁਲਾਰਾ ਜਦੋਂ ਬੋਲਦਾ ਵਾ ਤਾਂ ਉਹਦੇ ਮੂੰਹ ਮੂੰਹ ਦੇ ਵਿੱਚੋਂ ਨਿਕਲਣ ਵਾਲੀਆਂ ਸਾਰਥਕ ਆਵਾਜ਼ਾਂ ਨੂੰ ਪੰਜਾਬੀ ਦੀਆਂ ਧੁਨੀਆਂ ਕਿਹਾ ਜਾਂਦਾ ਹੈ। ਅੱਗੇ ਆ ਜਾਂਦਾ ਪੰਜਾਬੀ ਭਾਸ਼ਾ ਦੇ ਜਿਹੜੀਆਂ ਇਹ ਧੁਨੀਆਂ ਨੇ, ਉਹਨਾਂ ਨੂੰ ਅਸੀਂ ਦੋ ਵਰਗਾਂ ਵਿੱਚ ਵੰਡ ਦਿੱਤਾ। ਇੱਕ ਹੋ ਗਈਆਂ ਸਵਰ ਧੁਨੀਆਂ, ਦੂਸਰੀਆਂ ਹੋ ਗਈਆਂ ਵਿਅੰਜਨ ਧੁਨੀਆਂ। ਫਿਰ ਆ ਜਾਂਦਾ ਫਿਰ ਸਵਰ ਧੁਨੀਆਂ ਕਿਹੜੀਆਂ ਹੁੰਦੀਆਂ ਨੇ? ਜਿਨ੍ਹਾਂ ਦੇ ਉਚਾਰਨ ਵੇਲੇ ਸਾਡੇ ਫੇਫੜਿਆਂ ਵਿੱਚੋਂ ਨਿਕਲਦੀ ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲਦੀ ਆ ਅਤੇ ਇਹਨਾਂ ਨੂੰ ਬੋਲਣ ਦੇ ਲਈ ਸਾਨੂੰ ਬਹੁਤ ਘੱਟ ਸਮਾਂ ਲੱਗਦਾ ਵਾ। ਜਿਨ੍ਹਾਂ ਦੇ ਉਚਾਰਨ ਵੇਲੇ ਸਾਡੇ ਫੇਫੜਿਆਂ ਵਿੱਚੋਂ ਨਿਕਲਦੀ ਸਾਹ ਦੀ ਹਵਾ ਬੇਰੋਕ ਗਤੀ ਨਾਲ ਬਾਹਰ ਨਿਕਲਦੀ ਹੈ ਅਤੇ ਇਹਨੂੰ ਬੋਲਣ ਸਮੇਂ ਬਹੁਤ ਘੱਟ ਸਮਾਂ ਲੱਗਦਾ। ਪੰਜਾਬੀ ਵਿੱਚ ਕੁੱਲ ਦਸ ਸਵਰ ਧੁਨੀਆਂ ਨੇ, ਜਿਵੇਂ ਮੁਕਤਾ ਆ, ਕੰਨਾ ਆ, ਸਿਹਾਰੀ ਈ, ਬਿਹਾਰੀ ਈ, ਔਂਕੜ ਊ, ਦੁਲੈਂਕੜ ਊ, ਲਾਵਾਂ ਏ, ਦਲਾਵਾਂ ਐ, ਹੋੜਾ ਓ, ਕਨੌੜਾ ਔ। ਅੱਗੇ ਆ ਜਾਂਦੀਆਂ ਜਿਹੜੀਆਂ ਇਹ ਸਾਡੀਆਂ ਸਵਰ ਧੁਨੀਆਂ ਨੇ, ਇਹ ਅੱਗੋਂ ਫੇਰ ਦੋ ਭਾਗਾਂ ਵਿੱਚ ਵੰਡੀਆਂ ਗਈਆਂ। ਇੱਕ ਹੁੰਦੀਆਂ ਹਰਸਵ ਜਾਂ ਲਘੂ ਸਵਰ ਧੁਨੀਆਂ, ਇੱਕ ਹੁੰਦੀਆਂ ਨੇ ਦੀਰਘ ਸਵਰ ਧੁਨੀਆਂ। ਹੁਣ ਲਘੂ ਦੇ ਵਿੱਚ ਕਿਹੜੀਆਂ ਆ ਜਾਂਦੀਆਂ ਨੇ ਘੱਟ ਘੱਟ ਸਮਾਂ ਲੈਣ ਵਾਲੀਆਂ ਨੂੰ? ਮੁਕਤਾ ਆ, ਔਂਕੜ ਊ, ਸਿਹਾਰੀ ਏ। ਅਤੇ ਜਦੋਂ ਆਪਾਂ ਦੀਰਘ ਸਵਰ ਧੁਨੀਆਂ ਦੀ ਗੱਲ ਕਰਦੇ ਹਾਂ, ਇਹਨੂੰ ਉਚਾਰਨ 'ਚ ਥੋੜ੍ਹਾ ਜਿਹਾ ਸਮਾਂ ਵੱਧ ਲੱਗਦਾ। ਮੁਕਤਾ ਕੰਨਾ ਆ, ਬਿਹਾਰੀ ਈ, ਦੁਲੈਂਕੜ ਊ, ਲਾਵਾਂ ਏ, ਦਲਾਵਾਂ ਐ, ਹੋੜਾ ਓ, ਕਨੌੜਾ ਔ। ਠੀਕ ਹੈ। ਅੱਗੇ ਆ ਜਾਂਦੀਆਂ ਨੇ ਸਾਡੇ ਕੋਲੇ ਵਿਅੰਜਨ ਧੁਨੀਆਂ, ਜਿਨ੍ਹਾਂ ਨੂੰ ਉਚਾਰਨ ਸਮੇਂ ਉਚਾਰਨ ਅੰਗ ਸਾਹ ਦੀ ਹਵਾ ਨੂੰ ਕਿਸੇ ਨਾ ਕਿਸੇ ਸਥਾਨ ਉੱਤੇ ਥੋੜ੍ਹੀ ਜਾਂ ਜ਼ਿਆਦਾ ਮਾਤਰਾ ਵਿੱਚ ਰੁਕਾਵਟ ਪਾਉਂਦੇ ਹਨ। ਸਵਰ ਧੁਨੀਆਂ ਵਿੱਚ ਬੇਰੋਕ ਗਤੀ ਨਾਲ ਬਾਹਰ ਨਿਕਲਦੀ ਹੈ ਹਵਾ, ਸਾਹ ਦੀ ਹਵਾ, ਠੀਕ ਆ, ਉਚਾਰਨ ਵੇਲੇ। ਪਰ ਇੱਥੇ ਜਿਹੜੇ ਉਚਾਰਨ ਅੰਗ ਨੇ, ਉਹ ਸਾਹ ਦੀ ਹਵਾ ਨੂੰ ਕਿਸੇ ਨਾ ਕਿਸੇ ਸਥਾਨ ਉੱਤੇ ਥੋੜ੍ਹੀ ਜਾਂ ਜ਼ਿਆਦਾ ਮਾਤਰਾ ਵਿੱਚ ਰੁਕਾਵਟ ਪਾਉਂਦੇ ਨੇ। ਸਵਰ ਦੇ ਵਿੱਚ ਬੇਰੋਕ ਗਤੀ ਨਾਲ ਬਾਹਰ ਨਿਕਲ ਜਾਂਦੀ ਆ, ਪਰ ਇੱਥੇ ਥੋੜ੍ਹੀ ਜਾਂ ਜ਼ਿਆਦਾ ਮਾਤਰਾ ਵਿੱਚ ਰੁਕਾਵਟ ਪਾਉਂਦੇ ਆ ਉਚਾਰਨ ਅੰਗ। ਹੁਣ ਇਹਦੇ ਵਿੱਚ ਨਾਸਕੀ ਵਿਅੰਜਨ ਵੀ ਹੈਗੇ ਆ, ਜਿਵੇਂ ਙੰਙਾ, ਞਈਆਂ, ਣਾਣਾ, ਨੰਨਾ, ਮੰਮਾ। ਹੁਣ ਸਾਡੇ ਕੋਲ ਇਹੋ ਜਿਹੀਆਂ ਸਵਰ ਧੁਨੀਆਂ ਵੀ ਨੇ ਜਿਨ੍ਹਾਂ ਦੇ ਨਾਲ ਕੋਈ ਸ਼ਬਦ ਸ਼ੁਰੂ ਹੀ ਨਹੀਂ ਹੁੰਦਾ, ਜਿਵੇਂ ਙੰਙਾ, ਞਈਆਂ, ਣਾਣਾ, ੜਾੜਾ, ਲੱਲੇ ਪੈਰ ਬਿੰਦੀ ਲ। ਇਸ ਤੋਂ ਬਾਅਦ ਅੱਜ ਕੱਲ੍ਹ ਙੰਙਾ, ਞਈਆਂ ਇਹਦੀ ਪੰਜਾਬੀ ਦੇ ਵਿੱਚ ਬਹੁਤ ਘੱਟ ਵਰਤੋਂ ਕੀਤੀ ਜਾਂਦੀ ਹੈ। ਫਿਰ ਸਾਡੇ ਕੋਲ ਇਹ ਵਿਅੰਜਨ ਹੈਗਾ ਯਈਆ ਅਤੇ ਵਾਵਾ। ਇਹ ਸਵਰ ਦੇ ਵਿੱਚ ਵੀ ਤਬਦੀਲ ਹੋਣ ਦੀ ਸਮਰੱਥਾ ਰੱਖਦੇ ਨੇ। ਜਿਵੇਂ ਹੁਣ ਗਿਆਨੀ ਆ, ਗੱਗਾ ਯਈਏ ਨੂੰ ਕੰਨਾ, ਨੰਨੇ ਨੂੰ ਬਿਹਾਰੀ, ਗਿਆਨੀ ਆ। ਉਹਨੂੰ ਆਪਾਂ ਕਿਸ ਤਰ੍ਹਾਂ ਪਾ ਸਕਦੇ ਹਾਂ ਗਿਆਨੀ? ਗੱਗੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਨੰਨੇ ਨੂੰ ਬਿਹਾਰੀ, ਗਿਆਨੀ, ਇਸ ਤਰ੍ਹਾਂ ਵੀ ਪਾ ਸਕਦੇ ਹਾਂ। ਸਵਾਮੀ, ਸੱਸਾ ਵਾਵੇ ਨੂੰ ਕੰਨਾ, ਮੰਮੇ ਬਿਹਾਰੀ, ਸੁਆਮੀ ਆ। ਆਪਾਂ ਸੁਆਮੀ, ਸੱਸੇ ਨੂੰ ਔਂਕੜ, ਆੜੇ ਨੂੰ ਕੰਨਾ, ਮੰਮੇ ਬਿਹਾਰੀ, ਸੁਆਮੀ ਵੀ ਲਿਖ ਸਕਦੇ ਹਾਂ। ਇਸੇ ਕਰਕੇ ਜਿਹੜੇ ਵਿਅੰਜਨ ਧੁਨੀਆਂ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਨੇ, ਤਾਂ ਉਹਨਾਂ ਨੂੰ ਅਸੀਂ ਅਰਧ ਸਵਰ ਧੁਨੀਆਂ ਕਹਿੰਦੇ ਹਾਂ। ਅਰਧ ਸਵਰ ਧੁਨੀਆਂ।